ਟੀਮ ਨੂੰ ਝਟਕਾ ਲੱਗਿਆ ਹੈ। ਅਮਿਤ ਰੋਹੀਦਾਸ ਤੇ ਇੱਕ ਮੈਚ ਦਾ ਬੈਨ ਲੱਗ ਗਿਆ ਹੈ। ਸੈਮੀਫਾਈਨਲ ਨਹੀਂ ਖੇਡ ਸਕਣਗੇ ਅਮਿਤ ਰੋਹੀਦਾਸ। ਦੱਸਦੇ ਕਿ ਜਰਮਨੀ ਦੇ ਖਿਲਾਫ ਸੈਮੀਫਾਈਨਲ ਨਹੀਂ ਖੇਡ ਸਕਣਗੇ। ਅਮਿਤ ਰੋਹੀਦਾਸ ਨੂੰ ਕੱਲ ਰੈੱਡ ਕਾਰਡ ਮਿਲਿਆ ਸੀ, ਯਾਨੀ ਕਿ ਗਿਆਰਾਂ ਦੇ ਵਿੱਚੋਂ ਦਸ ਜਿਹੜੇ ਮੈਂਬਰ ਨੇ ਟੀਮ ਦੇ ਉਹੀ ਰਹਿ ਗਏ ਸਨ, ਜਿਸ ਤੋਂ ਬਾਅਦ ਉਹਨਾਂ ਨੇ ਮੈਚ ਖੇਡਿਆ ਸੀ ਤਾਂ ਰੈੱਡ ਕਾਰਡ ਮਿਲਿਆ, ਜਿਸ ਤੋਂ ਬਾਅਦ ਹੁਣ ਉਹਨਾਂ ਤੇ ਬੈਨ ਲੱਗ ਗਿਆ ਹੈ। ਤਾਂ ਕੁਆਟਰ ਫਾਈਨਲ ਦੇ ਵਿੱਚੋਂ ਸੈਮੀਫਾਈਨਲ ਦੇ ਵਿੱਚ ਕੱਲ ਟੀਮ ਇੰਡੀਆ ਪਹੁੰਚੀ ਹੈ। ਹਾਲਾਂਕਿ ਮੈਚ ਜਦੋਂ ਹੋਇਆ ਤਾਂ ਟਾਈ ਹੋ ਗਿਆ ਸੀ, ਉਸ ਤੋਂ ਬਾਅਦ ਸ਼ੂਟ ਆਊਟ ਦੇ ਵਿੱਚ ਭਾਰਤ ਨੇ ਜਿੱਤ ਹਾਸਲ ਕੀਤੀ ਹੈ। ਪਰ ਇਸੇ ਦੇ ਵਿਚਾਲੇ ਹੁਣ ਇੱਕ ਵੱਡੀ ਖਬਰ ਆ ਰਹੀ ਹੈ ਔਰ ਭਾਰਤੀ ਟੀਮ ਨੂੰ ਝਟਕਾ ਲੱਗਿਆ ਹੈ, ਹਾਕੀ ਟੀਮ ਨੂੰ ਝਟਕਾ ਲੱਗਿਆ। ਤਾਂ ਅਮਿਤ ਰੋਹੀਦਾਸ ਜਿਹੜੇ ਖਿਡਾਰੀ ਨੇ ਉਹਨਾਂ ਤੇ ਇੱਕ ਮੈਚ ਦਾ ਬੈਨ ਲਗਾ ਦਿੱਤਾ ਗਿਆ ਹੈ। ਤਾਂ ਹੁਣ ਸੈਮੀਫਾਈਨਲ ਨਹੀਂ ਖੇਡ ਸਕਣਗੇ ਅਮਿਤ ਰੋਹੀਦਾਸ, ਤਾਂ ਜਰਮਨੀ ਦੇ ਖਿਲਾਫ ਸੈਮੀਫਾਈਨਲ ਮੈਚ ਨਹੀਂ ਖੇਡ ਸਕਣਗੇ, ਕਿਉਂਕਿ ਹੁਣ ਅਗਲਾ ਮੈਚ ਕੱਲ ਬ੍ਰਿਟੇਨ ਦੇ ਨਾਲ ਮੈਚ ਸੀ ਕੁਆਟਰ ਫਾਈਨਲ, ਔਰ ਹੁਣ ਅੱਗੇ ਜਰਮਨੀ ਦੇ ਨਾਲ ਮੈਚ ਹੋਏਗਾ। ਤਾਂ ਜਰਮਨੀ ਦੇ ਨਾਲ ਜਿਹੜਾ ਮੈਚ ਹੋਏਗਾ ਉਸ ਦੇ ਵਿੱਚ ਇੱਕ ਖਿਡਾਰੀ ਅਮਿਤ ਰੋਹੀਦਾਸ ਨਹੀਂ ਖੇਡ ਸਕਣਗੇ, ਕਿਉਂਕਿ ਬੈਨ ਲਗਾ ਦਿੱਤਾ ਗਿਆ ਹੈ। ਤਾਂ ਰੈੱਡ ਕਾਰਡ ਮਿਲਿਆ ਸੀ ਅਮਿਤ ਰੋਹੀਦਾਸ ਨੂੰ ਕੱਲ, ਔਰ ਕੁਆਟਰ ਫਾਈਨਲ ਮੈਚ ਦੇ ਵਿੱਚ ਕੁੱਲ ਸੱਠ ਮਿੰਟ ਦੇ ਖੇਡ ਦੇ ਵਿੱਚ ਅੜਤਾਲੀ ਮਿੰਟ ਭਾਰਤ ਦੇ ਫਰਸਟ ਰਸ਼ਰ ਅਮਿਤ ਰੋਹੀਦਾਸ ਜਿਹੜੇ ਨੇ ਉਹ ਮੈਚ ਤੋਂ ਬਾਹਰ ਰਹੇ ਨੇ। ਉਹਨਾਂ ਰੈਫਰੀ ਉਹਨਾਂ ਨੂੰ ਰੈਫਰੀ ਨੇ ਬਾਰ੍ਹਵੇਂ ਮਿੰਟ ਦੇ ਵਿੱਚ ਰੈੱਡ ਕਾਰਡ ਦਿਖਾ ਦਿੱਤਾ ਸੀ। ਹਾਲਾਂਕਿ ਰੈਫਰੀ ਦਾ ਇਹ ਫੈਸਲਾ ਵਿਵਾਦਾਂ ਦੇ ਵਿੱਚ ਵੀ ਆ ਗਿਆ। ਤਾਂ ਸਾਬਕਾ ਭਾਰਤੀ ਓਲੰਪੀਅਨ ਜਗਰਾਜ ਸਿੰਘ ਨੇ ਕਿਹਾ ਹੈ ਕਿ ਇਸ ਫਾਉਲ ਦੇ ਲਈ ਯੈਲੋ ਕਾਰਡ ਦੇਣਾ ਹੀ ਕਾਫੀ ਸੀ, ਪਰ ਜੋ ਫਾਉਲ ਦਿੱਤਾ ਔਰ ਉਸ ਫਾਉਲ ਦੇ ਲਈ ਰੈੱਡ ਕਾਰਡ ਦੇ ਦਿੱਤਾ ਗਿਆ, ਯੈਲੋ ਕਾਰਡ ਨਹੀਂ ਦਿੱਤਾ ਗਿਆ ਔਰ ਰੈੱਡ ਕਾਰਡ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਉਹਨਾਂ ਤੇ ਬੈਨ ਵੀ ਲਾ ਦਿੱਤਾ ਗਿਆ ਹੈ, ਇੱਕ ਮੈਚ ਦਾ ਬੈਨ ਲਗਾਇਆ ਗਿਆ। ਪਰ ਇੱਥੇ ਇੱਕ ਮੈਚ ਹੀ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ, ਕਿਉਂਕਿ ਕੁਆਟਰ ਫਾਈਨਲ ਤੋਂ ਬਾਅਦ ਸੈਮੀਫਾਈਨਲ ਹੋਏਗਾ ਔਰ ਜੇਕਰ ਸੈਮੀਫਾਈਨਲ ਦੇ ਵਿੱਚ ਜਰਮਨੀ ਨੂੰ ਭਾਰਤੀ ਟੀਮ ਹਰਾ ਦਿੰਦੀ ਹੈ ਤਾਂ ਸਿੱਧੀ ਐਂਟਰੀ ਫਾਈਨਲ ਦੇ ਵਿੱਚ ਹੋਏਗੀ ਔਰ ਗੋਲਡ ਦੇ ਵੱਲ ਜਿਹੜਾ ਹੈ ਉਹ ਟੀਮ ਜਾਏਗੀ। ਤਾਂ ਕੁੱਲ ਮਿਲਾ ਕੇ ਨਜ਼ਰਾਂ ਇਸ ਕਰਕੇ ਵੀ ਟਿਕੀਆਂ ਹੋਈਆਂ ਨੇ, ਪਰ ਇਸ ਦੇ ਵਿਚਾਲੇ ਹੁਣ ਇੱਕ ਝਟਕਾ ਜ਼ਰੂਰ ਲੱਗਿਆ ਭਾਰਤੀ ਹਾਕੀ ਟੀਮ ਨੂੰ। ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਜਦੋਂ ਰੈੱਡ ਕਾਰਡ ਦਿੱਤਾ ਗਿਆ ਖਿਡਾਰੀ ਨੂੰ ਉਦੋਂ ਵੀ ਰੈਫਰੀ ਦਾ ਫੈਸਲਾ ਜਿਹੜਾ ਹੈ ਉਹ ਵਿਵਾਦਾਂ ਦੇ ਵਿੱਚ ਹੋਇਆ, ਪਰ ਹੁਣ ਮੈਚ ਤੇ ਬੈਨ ਲਗਾ ਦਿੱਤਾ ਗਿਆ ਇੱਕ ਮੈਚ ਤੇ।
ਦੇਖੋ, ਕੱਲ ਜਦ ਮੈਚ ਚੱਲ ਰਿਹਾ ਸੀਗਾ ਇਹ ਔਰ ਸਤਾਰ੍ਹਵੇਂ ਮਿੰਟ ਤੇ ਜਦੋਂ ਰੋਹਿਤ ਨੂੰ ਇਹ ਫਾਉਲ ਹੋਇਆ ਔਰ ਉਸ ਤੋਂ ਬਾਅਦ ਰੈਫਰਲ ਵੀ ਲਿਆ ਗਿਆ, ਲੇਕਿਨ ਰੈਫਰਲ ਵਿੱਚ ਇਹ ਸਾਫ਼ ਸੀਗਾ ਕਿ ਜਿਹੜੀ ਉਹ ਸਟਿਕ ਲੱਗੀ ਹੈ ਕੋਈ ਜਾਣਬੁੱਝ ਕੇ ਨਹੀਂ ਸੀਗੀ। ਉਹ ਜਿੱਦਾਂ ਮੈਚ ਖੇਡਦੇ ਖੇਡਦੇ ਕਈ ਵਾਰ ਖਿਡਾਰੀ ਦੇ ਹੱਥ ਸਟਿਕ ਹੁੰਦੀ ਹੈ ਤਾਂ ਉਹ ਹਵਾ 'ਚ ਸਟਿਕ ਲੱਗੀ ਤੇ ਉਹ ਸਟਿਕ ਹਵਾ 'ਚ ਸੀ ਔਰ ਹਵਾ ਕਰਕੇ ਨਾਲ ਜਿਹੜਾ ਪਲੇਅਰ ਹੁੰਦਾ ਹੈ ਉਹਦੇ ਮੂੰਹ 'ਚ ਸਾਈਡ ਤੇ ਲੱਗੀ, ਲੇਕਿਨ ਇਹ ਐਡੀ ਕੋਈ ਵੱਡੀ ਗੱਲ ਵੀ ਨਹੀਂ ਸੀ।
ਹੂੰ
ਇੱਕ ਫਾਉਲ ਜਿਹੜਾ ਹੁੰਦਾ ਉਹ ਯੈਲੋ ਕਾਰਡ ਜਾਂ ਗ੍ਰੀਨ ਕਾਰਡ ਦਿੱਤਾ ਜਾ ਸਕਦਾ ਸੀ, ਲੇਕਿਨ ਰੈੱਡ ਕਾਰਡ ਦਿੱਤਾ ਗਿਆ, ਜਿਸ ਦੇ ਕਰਕੇ ਸਾਰੇ ਮੈਚ ਵਿੱਚ ਯਾਨੀ ਕਿ ਸਤਾਰ੍ਹਵੇਂ ਮਿੰਟ ਤੋਂ ਲੈ ਕੇ ਜਦ ਤੱਕ ਮੈਚ ਖਤਮ ਨਹੀਂ ਹੋਇਆ ਰੋਹਿਤ ਮੈਚ ਤੋਂ ਬਾਹਰ ਬੈਠਾ ਔਰ ਇੰਡੀਆ ਨੂੰ ਸਿਰਫ ਦਸ ਪਲੇਅਰਾਂ ਨਾਲ, ਨੌ ਦਸ ਪਲੇਅਰ ਨਾਲ ਖੇਲਣਾ ਪਿਆ, ਇੱਕ ਪਲੇਅਰ ਦਾ ਘਾਟਾ।
ਹੂੰ
ਚਲੋ ਇਹ ਗਨੀਮਤ ਰਹੀ ਕਿ ਇੰਡੀਆ ਮੈਚ ਜਿੱਤ ਗਿਆ, ਲੇਕਿਨ ਉਸ ਤੋਂ ਬਾਅਦ ਇੱਕ ਮੈਚ ਦਾ ਬੈਨ, ਔਰ ਇਸੇ ਨੂੰ ਲੈ ਕੇ ਹਾਕੀ ਇੰਡੀਆ ਨੇ ਵੀ ਆਫੀਸ਼ੀਅਲ ਜਿਹੜੀ ਕੰਪਲੇਂਟ ਕੀਤੀ ਹੈ ਕਿ ਅੰਪਾਇਰਿੰਗ ਨੂੰ ਲੈ ਕੇ ਅੰਪਾਇਰਿੰਗ ਦੇ ਉੱਤੇ ਵੀ ਸਵਾਲ ਚੁੱਕੇ ਨੇ, ਕਈ ਲੋਕਾਂ ਨੇ ਅੰਪਾਇਰਿੰਗ ਦੇ ਉੱਤੇ ਸਵਾਲ ਚੁੱਕੇ ਨੇ ਕਿ ਜਿਹੜੀ ਅੰਪਾਇਰਿੰਗ ਸੀਗੀ ਇਸ ਮੈਚ ਵਿੱਚ ਇੰਡੀਆ ਤੇ ਇੰਗਲੈਂਡ ਦੇ ਵਿੱਚ ਜਿਹੜਾ ਇਹ ਸੀਗਾ ਕੁਆਟਰ ਫਾਈਨਲ, ਇਹ ਅੰਪਾਇਰਿੰਗ ਦਾ ਲੈਵਲ ਠੀਕ ਨਹੀਂ ਸੀ।
ਹੂੰ
ਇੰਡੀਆ ਦੇ ਅਗੇਂਸਟ ਇੱਕ ਤਰ੍ਹਾਂ ਤੋਂ ਕਈ ਜਿਹੜੇ ਫੈਸਲੇ ਸੀਗੇ ਉਹ ਦਿੱਤੇ ਗਏ। ਔਰ ਜਿੱਥੇ ਤੱਕ ਗੱਲ ਹੈ, ਦੇਖੋ ਰੋਹਿਤ ਇੱਕ ਉਹ ਪਲੇਅਰ ਹੈ, ਇੱਕ ਕੰਬੀਨੇਸ਼ਨ ਜਦੋਂ ਬਣਿਆ ਹੁੰਦਾ ਹੈ ਟੀਮ ਦਾ ਔਰ ਇੱਕ ਇੰਪੋਰਟੈਂਟ ਪਲੇਅਰ ਹੁੰਦਾ ਹੈ, ਉਹ ਬਾਹਰ ਬਹਿ ਜੇ।
ਹੂੰ
ਹੁਣ ਤੁਸੀਂ ਕੱਲ੍ਹ ਦਾ ਜੇ ਮੈਚ ਦੇਖੋਗੇ, ਉਹਦੇ ਵਿੱਚ ਵੀ ਇਹੀ ਇਨਸੀਡੈਂਟ ਹੋਇਆ ਕਿ ਜਿੱਦਾਂ ਹੀ ਰੋਹਿਤ ਨੂੰ ਬਾਹਰ ਜਾਣਾ ਪਿਆ ਤਾਂ ਸਾਰਾ ਮੋਮੈਂਟਮ ਬਦਲ ਗਿਆ ਸੀ ਔਰ ਇੰਗਲੈਂਡ ਨੇ ਬਿਲਕੁਲ ਅਟੈਕ ਕਰਕੇ ਰੱਖਿਆ, ਇੰਡੀਆ ਸਿਰਫ ਡਿਫੈਂਸ ਕਰਦਾ ਰਹਿ ਗਿਆ।
ਹੂੰ
ਇਹ ਤਾਂ ਤੁਸੀਂ ਟੀਮ ਦੀ ਪੂਰੀ ਇੱਕ ਉਹ ਕਹਿ ਲਓ ਕਿ ਇੱਕ ਹੌਸਲਾ ਰੱਖੋ। ਔਰ ਸ਼੍ਰੀਜੇਸ਼ ਦਾ ਬੜਾ ਵੱਡਾ ਰੋਲ ਸੀਗਾ, ਗੋਲਕੀਪਰ ਸ਼੍ਰੀਜੇਸ਼ ਨੇ, ਜਿਹਨੇ ਅਟੈਕ ਤੋਂ ਕਈ ਗੋਲ ਵੀ ਬਚਾਏ, ਔਰ ਇੰਡੀਅਨ ਟੀਮ ਨੇ ਵੀ ਪੂਰਾ ਇੱਕ ਡਿਫੈਂਸ ਜਿਹੜੀ ਟੀਮ ਦਾ ਸਿਸਟਮ ਸੀ ਉਹਨੇ ਵੀ ਬੜਾ ਇੱਕ ਮਜ਼ਬੂਤ ਰੱਖਿਆ।
ਹੂੰ ਜੀ ਹੂੰ ਹੂੰ
ਤਾਂ ਇਹ ਕਿਤੇ ਨਾ ਕਿਤੇ ਅੰਪਾਇਰਿੰਗ ਦੇ ਉੱਤੇ ਸਵਾਲ ਖੜਾ ਕਰਦਾ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਉਮੇਸ਼। ਤਾਂ ਮੇਰੇ ਸਹਿਯੋਗੀ ਉਮੇਸ਼ ਜੁੜੇ ਔਰ ਉਹਨਾਂ ਨੇ ਵੀ ਜ਼ਿਕਰ ਕੀਤਾ ਜਿਸ ਤਰੀਕੇ ਦੇ ਨਾਲ ਰੈੱਡ ਕਾਰਡ ਦਿੱਤਾ ਗਿਆ ਹੈ। ਹਾਲਾਂਕਿ ਹੁਣ ਇੱਕ ਝਟਕਾ ਜ਼ਰੂਰ ਲੱਗਿਆ, ਪਰ ਭਾਰਤੀ ਟੀਮ ਹਾਕੀ ਦੇ ਹੌਸਲੇ ਬੁਲੰਦ ਨੇ। ਜਿਸ ਤਰੀਕੇ ਦਾ ਕੱਲ ਦਾ ਮੈਚ ਖੇਡਿਆ ਗਿਆ, ਪੂਰੇ ਡਿਫੈਂਸ ਮੋਡ ਦੇ ਵਿੱਚ ਸੀ, ਤਾਂ ਕੁੱਲ ਮਿਲਾ ਕੇ ਹੁਣ ਦੇਖਣਾ ਹੋਏਗਾ ਜਰਮਨੀ ਦੇ ਨਾਲ ਕਿਸ ਤਰੀਕੇ ਦਾ ਮੈਚ ਰਹੇਗਾ। ਸੈਮੀਫਾਈਨਲ ਨਹੀਂ ਖੇਡ ਸਕਣਗੇ ਅਮਿਤ ਰੋਹੀਦਾਸ ਔਰ ਰੈੱਡ ਕਾਰਡ ਜਿਹੜਾ ਹੈ ਜਾਰੀ ਕੀਤਾ ਗਿਆ ਸੀ। ਹਾਲਾਂਕਿ ਜਿਸ ਦਾ ਜ਼ਿਕਰ ਉਮੇਸ਼ ਵੀ ਕਰ ਰਹੇ ਸਨ ਕਿ ਜਿਹੜੀ ਸਟਿਕ ਦੂਜੇ ਖਿਡਾਰੀ ਦੇ ਮੂੰਹ ਤੇ ਲੱਗੀ ਹੈ ਔਰ ਉਹ ਅਚਨਚੇਤ ਲੱਗੀ ਹੈ, ਕੋਈ ਜਾਣਬੁੱਝ ਕੇ ਉਸ ਨੂੰ ਨਹੀਂ ਮਾਰਿਆ ਗਿਆ, ਤਾਂ ਪਰ ਕਈ ਵਾਰ ਜਿਹੜੇ ਨਿਯਮ ਨੇ ਅਜਿਹੇ ਹੁੰਦੇ ਨੇ, ਸਖਤ ਹੁੰਦੇ ਨੇ, ਤਾਂ ਜਿਸ ਦੇ ਤਹਿਤ ਜਿਹੜਾ ਹੈ ਉਹ ਆਪਣੇ ਤੌਰ ਤੇ ਕਾਰਵਾਈ ਖੇਡ ਦੇ ਵਿੱਚ ਕੀਤੀ ਜਾਂਦੀ ਹੈ।